ਹੁਣ ਆਪਾਂ ਕੱਸਣ ਲੱਗੇ ਹਾਂ ਇੱਧਰਲਾ ਟਾਇਰ, ਠੀਕ ਹੈ। ਇਹ ਥੋੜ੍ਹਾ ਆ ਨਹੀਂ ਰਿਹਾ ਸੀਗਾ ਕਿਉਂਕਿ ਮੈਨੂੰ ਡਿੱਗ ਨਾ ਪਵੇ ਕਿਤੇ, ਸਿਆਪਾ ਹੋਰ ਖੜ੍ਹਾ ਹੋ ਜੇ, ਘਰਦਿਆਂ ਨੇ ਫੇਰ ਗਾਲਾਂ ਕੱਢਣੀਆਂ ਐਵੇਂ, ਪੁੱਠੇ ਪੰਗੇ ਲੈਂਦਾ, ਮਿਲਦਾ ਨਹੀਂ, ਕਰਦਾ ਨਹੀਂ ਤੈਨੂੰ ਕੁਛ, ਠੀਕ ਹੈ। ਅਤੇ ਹੁਣ ਆਪਾਂ ਕੱਸਣ ਲੱਗੇ ਹਾਂ। ਗਰਮੀ ਬਹੁਤ ਲੱਗੀ, ਜੈਕਟ ਜਿਹੀ ਲਾਹੁਣੀ ਸੀ, ਹੱਥ ਲਿਬੜੇ ਪਏ। ਹੁਣ ਕੱਸ ਦੇ ਆਪਾਂ ਜੈਕਟ ਤਾਂ ਚੱਕਣਾ। ਇਹਦੇ ਵਿੱਚ ਯਾਰ ਪ੍ਰੋਬਲਮ ਆ ਲੱਗਦਾ ਕੁਛ, ਉਹ ਬੜਾ ਰਹਿੰਦਾ। ਇਹ ਇਹ ਘੱਟ ਹੈ।
ਥੋੜ੍ਹਾ ਜਿਹਾ ਆਪਾਂ ਥੋੜ੍ਹਾ ਜਿਹਾ ਆਪਾਂ ਹੁਣ ਜੈਕ ਨੀਵਾਂ ਕੀਤਾ, ਥੋੜ੍ਹਾ ਜਿਹਾ ਟਾਇਰ ਇਹ ਆ ਨਹੀਂ ਰਿਹਾ, ਪਰ ਆ ਜੂਗਾ ਹੌਲੀ ਹੌਲੀ। ਇਹਨੂੰ ਮੈਂ ਇੱਕ ਇੱਕ ਟਾਇਰ ਦਾ ਇੱਕ ਇੱਕ ਬਲੌਗ ਬਣਾਇਆ ਅਲੱਗ ਅਲੱਗ, ਸਾਰਾ ਕਿਵੇਂ ਕੀਤਾ ਗਿਆ। ਹੋ ਗਿਆ ਕੰਮ। ਇਹਨਾਂ ਨੂੰ ਮਾੜਾ ਡੀਜ਼ਲ ਲਾ ਦਈਏ।
ਨਾਟ ਵੀ ਆਪਾਂ ਕੱਸਦੇ ਆ, ਹੁਣ ਆਪਾਂ ਖੋਲ੍ਹ ਲਈਏ, ਫਿਰ ਤੁਹਾਨੂੰ ਦਿਖਾਉਂਦੇ ਆ ਕੋਲ। ਆ ਜਾਓ ਮਿੱਤਰੋ, ਤੁਹਾਨੂੰ ਹੁਣ ਕੋਲੇ ਦਿਖਾਈਏ। ਸੱਤ ਮਿੰਟ ਹੋ ਗਏ ਮਿੱਤਰੋ, ਵੇਖ ਲਓ ਇਸੇ ਟਾਇਰ ਤੇ। ਤੇ ਹੁਣ ਆਪਾਂ ਥੋੜ੍ਹਾ ਜਿਹਾ ਕੋਲੋਂ ਦਿਖਾਵਾਂਗੇ, ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ, ਇੱਕ ਮੋਬਾਇਲ ਨਾ ਡਿੱਗ ਪਏ। ਤੇ ਹੁਣ ਆਪਾਂ ਨਾਟ ਕੱਸਣ ਦੀ ਕੋਸ਼ਿਸ਼ ਕਰਦੇ ਹਾਂ, ਚੰਗੀ ਤਰ੍ਹਾਂ ਕੱਸੇ ਜਾਣ, ਕੋਈ ਕੱਚ ਨਾ ਰਹਿ ਜੇ, ਠੀਕ ਹੈ, ਕੋਈ ਕੱਚ ਨਾ ਰਹਿ ਜੇ ਟਾਇਰਾਂ ਦੇ। ਜਿਵੇਂ ਇਹਦਾ ਰਹਿ ਗਿਆ ਸੀਗਾ, ਖੁੱਲ੍ਹਣ 'ਤੇ ਆ ਗਏ ਸੀ ਟਾਇਰ, ਕੁਦਰਤੀ ਮੈਂ ਘਰੇ ਬੈਠੇ ਨੇ ਦੇਖ ਲਏ, ਨਹੀਂ ਤਾਂ ਰਾਹ 'ਚ ਖੁੱਲ੍ਹ ਜਾਣੇ ਦੋਨੇ ਟਾਇਰ ਹੀ, ਹਿੱਲੀ ਜਾਂਦੇ ਨਾਟ ਤੇ ਪੁੱਠੇ ਕਰਦੇ ਨੂੰ ਕੱਸਣੇ ਪੈਂਦੇ ਦੂਰੀ ਵਾਰ, ਪਰ ਆਪਾਂ ਹੁਣੀ ਕਰਾਂਗੇ। ਥੋੜ੍ਹਾ ਜਿਹਾ ਜੈਕ ਆਪਾਂ ਨੀਵਾਂ ਕਰ ਦਿੰਦੇ ਹਾਂ, ਸਹੀ ਇੱਕੋ ਜਿਹਾ ਹੁਣ ਇੱਕੋ ਜਿਹਾ ਹੋ ਗਏ ਸੀਗਾ ਮਿੱਤਰੋ, ਇੱਕੋ ਜਿਹੇ ਨਾਟ ਹੋ ਗਏ, ਇੱਕੋ ਜਿਹੇ ਸਰਾਖ ਹੋ ਗਏ ਸਾਰੇ ਆ, ਕੋਈ ਐ ਨਹੀਂ ਹਾਂ ਨਹੀਂ। ਕਈ ਨਾਟ ਕੱਸਣੇ ਬਾਹਲੇ ਔਖੇ ਆ, ਕਈ ਜਮਾਂ ਹੀ ਨਾਲ ਲੱਗੇ ਪਏ, ਮਿੰਟ 'ਚ ਹੀ ਲੱਗ ਗਏ। ਨਾਲੇ ਡੀਜ਼ਲ ਲਾਇਆ ਵੀਰੇ, ਜੁਗਾੜ ਨਾ ਪਾਏ, ਮਿੰਟ 'ਚ ਖੁੱਲ੍ਹ ਜਾਣਾ ਜਦੋਂ ਖੋਲ੍ਹਣੇ। ਮੁੜ ਕੇ ਹੁਣ ਰੰਗ ਵੀ ਕਰਨਾ ਪਊ ਇਹਨਾਂ ਨੂੰ, ਰੰਗ ਵੀ ਕਰਾਂਗੇ ਲਿਆ ਕੇ ਡੱਬਾ। ਵੇਹਣੇ ਆ ਗੇਮ 'ਚ ਕਿਤੇ ਚੱਲ ਪਏ ਨਾ ਕੰਮ ਗੇਮ ਵਾਲਾ, ਵਧੀਆ, ਚਾਰ ਪੈਸੇ ਆਈ ਜਾਣ ਕਿਸੇ ਪਾਸਿਓਂ ਤੇ ਫਿਰ ਤਾਂ ਵਧੀਆ ਬਣਾਈਏ ਗੇਮ ਵੀ ਆਪਣੀ ਵੀਡੀਓ।
ਅਗਲਾ ਜਮਾਂ ਇਹ 'ਚ ਹੀ ਘੁੱਗੀ ਜਾਂਦਾ ਆਪੇ। ਕਈ ਜਮਾਂ ਹੀ ਰੈਲੇ ਪਏ, ਕਈ ਜਮਾਂ ਭਾਰੇ ਆ। ਇਹਨੂੰ ਤਾਂ ਬਾਹਲਾ ਭਾਰਾ ਯਾਰ, ਇਹਦਾ ਚੱਕ ਪਾਨਾ ਰਾੜ ਕਰਨੀ ਪਊ, ਪਾਨਾ ਪਾਨਾ ਕਰੀ ਜਾਂਦਾ। ਤੇ ਹੁਣ ਮੈਂ ਜਾਣਾ ਮਿੱਤਰੋ ਦਵਾਈ ਲੈਣ ਕਣਕ ਦੀ, ਇਹਨੂੰ ਕੱਸ ਕੇ ਤੇ ਫਿਰ ਮੈਂ ਚੱਲਿਆ ਮਲੋਟ। ਮਲੋਟ ਚੱਲਿਆ ਮੈਂ, ਉਹ ਕਣਕ 'ਚ ਘਾਹ ਹੋਇਆ ਪਿਆ, ਉਹ ਲੈਣ ਜਾਣੀ ਦਵਾਈ। ਹੁਣ ਮੈਂ ਮੈਂ ਡੈਡੀ ਨੂੰ ਨਾਲ ਲੈ ਕੇ ਚੱਲਿਆ, ਕਿਤੇ ਆਖਦੇ ਇਕੱਲਾ ਹੀ ਚੱਲੇ, ਇਕੱਲਾ ਵੀ ਜਾ ਸਕਦਾ। ਮੈਂ ਕਿਹਾ ਨਾਲ ਵਧੀਆ ਤੋਰਾ ਫੇਰਾ ਕਰ ਲੂ, ਜਾਇਆ ਆਊ ਬਾਹਰ ਅੰਦਰ, ਘਰੇ ਵੀ ਬੈਠਾ ਰਹਿੰਦਾ ਉਹ ਵੀ। ਤੇ ਕੱਸ ਕੇ ਚੱਲਿਆ, ਫਿਰ ਵੇਖਦੇ ਆ ਕੇ ਕੀ ਬਣਦਾ ਹੈਗਾ। ਸਿਰ ਵੀ ਨਹਾਉਣਾ ਅੱਜ, ਵੀਰਵਾਰ ਹੋ ਗਿਆ ਵੇਲਾ, ਐਤਵਾਰ ਨਹਾਉਣਾ ਸੀਗਾ, ਉੱਦਣ ਵੀ ਭੁੱਲ ਗਿਆ, ਸੋਮਵਾਰ ਵੀ ਭੁੱਲ ਗਿਆ, ਇੱਥੇ ਹੀ ਲੱਗਿਆ ਰਿਹਾ। ਤੇ ਕੱਲ੍ਹ ਵੀ ਸਾਰਾ ਦਿਨ ਸ਼ੋਅ ਖੋਲ੍ਹੀ ਗਿਆ ਪਰ ਖੁੱਲ੍ਹੀ ਨਹੀਂ ਯਾਰ, ਦੋ ਨਾਟ ਨਹੀਂ ਖੁੱਲ੍ਹਦੇ, ਸਾਰੇ ਲੂਜ਼ ਹੋਣ ਲੱਗ ਗਏ। ਮੈਂ ਖੜਾ ਛੱਡਤਾ, ਅੱਜ ਮੈਂ ਖੁਲ੍ਹਾ ਕੇ ਲੈ ਕੇ ਆਊਂਗਾ ਕੱਲ੍ਹ ਨੂੰ। ਜਾ ਕੇ ਚੈੱਕ ਕਰਾਂਗੇ ਵਿਊ ਲੋਕਾਂ ਦਾ ਇੱਥੇ ਜਿੰਨੇ ਵੀ ਫਿਰਨੀ ਦੇ ਸਾਰੇ, ਕੀ ਲੋਕਾਂ ਦੀ ਕੀ ਕਹਿੰਦੇ ਆ, ਕਿ ਇਹ ਵੀ ਕਹਿੰਦੇ ਵੀ ਬੇਕਾਰ ਜਿਹਾ ਕਰਤਾ। ਕਈਆਂ ਨੂੰ ਤਾਂ ਟਾਇਰਾਂ ਦਾ ਰੰਗ ਹੀ ਨਹੀਂ ਪਸੰਦ ਆਇਆ, ਕਹਿੰਦੇ ਕਾਲੇ ਕਾਹਤੋਂ ਕਰਤੇ ਟਾਇਰ। ਉਹ ਆਪਦੀ ਮਰਜ਼ੀ ਹੈ ਨਾ ਵੀ, ਜੇ ਪੈਸੇ ਹੈ ਨਹੀਂ ਤਾਂ ਫਿਰ ਕਾਲਾ ਹੀ ਕਰਨਾ। ਓਕੇ ਮਿੱਤਰੋ, ਫਿਰ ਬਾਰਾਂ ਬਹੁਤ ਲੰਮੇ ਲੰਮੇ ਬਣ ਗਏ ਆਪਣੇ ਵਿਊ। ਤੇ ਹੁਣ ਆਪਣਾ ਨਾਟ ਕੱਸਤੇ, ਠੀਕ ਹੈ। ਨਾਟ ਕੱਸਣ ਤੋਂ ਬਾਅਦ ਫਿਰ ਤੁਹਾਨੂੰ ਸਾਰੇ ਇੱਕੋ ਹੀ ਵੀਡੀਓ ਦਿਖਾਵਾਂਗੇ, ਸਾਰੇ ਚੱਲਦੇ ਦੀ ਅਤੇ ਨਾਲੇ ਕਰਕੇ, ਠੀਕ ਹੈ ਮਿੱਤਰੋ। ਮਿਲਦੇ ਹਾਂ ਫਿਰ ਅਗਲੇ ਬਲੌਗ ਵਿੱਚ। ਓਕੇ ਬਾਏ ਮਿੱਤਰੋ, ਲਵ you ਸਾਰਿਆਂ ਨੂੰ। ਸਪੋਰਟ ਕਰੋ ਯਾਰ ਵੱਧ ਤੋਂ ਵੱਧ ਜਿੰਨੀ ਵੀ ਹੁੰਦੀ ਹੈ, ਵਿਊ ਕਰੋ ਯਾਰ, ਜਿੰਨੇ ਤੁਸੀਂ ਵਿਊ ਦੇਵੋਗੇ ਉਨੀਆਂ ਵੱਡੀਆਂ ਵੀਡੀਓ ਲੈ ਕੇ ਆਉਂਗਾ, ਵਧੀਆ ਵਧੀਆ ਵੀਡੀਓ, ਸਿਰਾ ਸਿਰਾ ਟੋਚਨ ਵਾਲੀ ਵੀਡੀਓ ਫੇਰ ਲੈ ਕੇ ਆਉਂਗਾ ਜਦੋਂ ਦਸ ਹਜ਼ਾਰ ਸਬਸਕ੍ਰਾਈਬਰ ਹੋ ਗਿਆ। ਟੋਚਨ ਵਾਲੀ ਵੀਡੀਓ ਲੈ ਕੇ ਆਉਂਗਾ ਫਾਰਮ ਸੱਠ ਨਾਲ ਜਾਂ ਕਿਸੇ ਹੋਰ ਟਰੈਕਟਰ ਨਾਲ।